ਤੁਸੀਂ ਕਿਸ ਨਾਲ ਲੀਨੀਐਂਟ ਹੁੰਦੇ ਹੋ? ਇਹ ਇੰਡਸਟਰੀ ਇੱਦਾਂ ਦੀ ਹੈ, ਜਦੋਂ ਤੁਸੀਂ ਆਪਣੀ ਉਂਗਲ ਫੜਾਉਂਦੇ ਹੋ ਤਾਂ ਲੋਕੀ ਹੱਥ ਫੜਨ ਨੂੰ ਜਾਂ ਬਾਂਹ ਫੜਨ ਨੂੰ ਆਉਂਦੇ ਆ। ਸੋ ਉਹ ਚੀਜ਼ਾਂ ਦਿਮਾਗ ਦੇ ਵਿੱਚ ਬੀਇੰਗ ਅ ਫੀਮੇਲ ਆਰਟਿਸਟ ਰਹਿੰਦੀਆਂ ਦਿਮਾਗ ਦੇ ਵਿੱਚ ਕਿ ਨਹੀਂ, ਇਹਦੇ ਬੰਦੇ ਨਾਲ ਇੰਨਾ ਕੁ ਰਹਿਣਾ ਜਾਂ ਕਿੰਨਾ ਕਿੰਨਾ ਖੁੱਲ੍ਹਣਾ ਹੈ?
ਦੇਖੋ, ਬਾਉਂਡਰੀਜ਼ ਹੋਣਾ ਤੇ ਆਪਦਾ ਸੁਭਾਅ ਕੁਝ ਹੋਰ ਹੋਣਾ, ਉਹ ਦੋ ਅਲੱਗ ਗੱਲਾਂ ਨੇ।
ਹੂੰ
ਮੇਰਾ ਸੁਭਾਅ ਖੁੱਲ੍ਹਾ ਹੈ, ਬਟ ਆਮ ਵੈਰੀ ਸਟ੍ਰਿਕਟ। ਸਾਰਿਆਂ ਨੂੰ ਆਪਦੀ ਬਾਉਂਡਰੀ ਪਤਾ ਹੁੰਦੀ ਹੈ ਮੇਰੇ ਨਾਲ, ਉਹਨਾਂ ਨੂੰ ਪਤਾ ਹੈ ਕਿ ਮੇਰਾ ਸੁਭਾਅ ਕਿਉਂ ਖੁੱਲ੍ਹਾ ਹੈ ਤੇ ਕਿੱਥੇ ਖੁੱਲ੍ਹਾ ਹੈ।
ਹੂੰ
ਪ੍ਰੋਫੈਸ਼ਨਲੀ ਖੁੱਲ੍ਹਾ ਹੈ ਤਾਂ ਖੁੱਲ੍ਹਾ ਹੈ, ਕੋਈ ਚੱਕਰ ਨਹੀਂ। ਮੈਂ ਇਹੋ ਜਿਹੀ ਹਾਂ, ਮੈਂ ਹੁਣ ਐਕਟਿੰਗ ਨਹੀਂ ਕਰ ਸਕਦੀ ਕਿ ਮੈਂ ਨਹੀਂ ਬੋਲਦੀ ਜਾਂ ਮੈਂ ਸਟ੍ਰਿਕਟਲੀ ਇੱਕ ਸਾਈਡ 'ਤੇ ਬੈਠੂੰਗੀ। ਮੈਂ ਦੋ ਕੁ ਦਿਨ ਟਰਾਈ ਵੀ ਕਰੂੰਗੀ ਨਾ, ਮੈਂ ਤੀਜੇ ਦਿਨ ਉਹ ਨਹੀਂ ਕਰ ਸਕਦੀ, ਕਿਉਂਕਿ ਮੈਂ ਹੂੰ ਹੀ, ਮੇਰੇ ਤੋਂ ਹੋਣਾ ਹੀ ਨਹੀਂ।
ਹੂੰ
ਸੋ ਮੈਂ ਐਕਟਿੰਗ ਕਰਕੇ ਕੀ ਕਰ ਲੈਣਾ ਉਸ ਗੱਲ ਦੀ, ਮੇਰੇ ਤੋਂ ਨਹੀਂ ਹੋਣਾ। ਬਟ ਜਿੱਥੋਂ ਤੱਕ ਗੱਲ ਹੈ ਕਿ ਉਹਨਾਂ ਨੇ ਜੇ ਤੁਸੀਂ ਉਂਗਲ ਫੜਾਈ ਹੱਥ ਫੜ ਲੈਣਾ, ਉਹ ਤਾਂ ਵੈਸੇ ਵੀ ਦੁਨੀਆ ਦੀ ਨੇਚਰ ਆ।
ਹੂੰ
ਉਹ ਤਾਂ ਜੇ ਮੈਂ ਕੁਛ ਨਾ ਬੋਲ ਕੇ ਵੀ ਉਹਨਾਂ ਦੇ ਨਾਲ ਕੰਮ ਕਰ ਰਹੀ ਹਾਂ, ਜਿਹੜਾ ਬੰਦੇ ਦਾ ਦਿਮਾਗ ਖਰਾਬ ਹੈ ਉਹਨੇ ਟਰਾਈ ਕਰਨਾ ਹੀ ਕਰਨਾ। ਉਹ 'ਚ ਤੁਸੀਂ ਕਿੰਨੇ ਖੁੱਲ੍ਹੇ ਹੋ ਕਿੰਨੇ ਨਹੀਂ ਖੁੱਲ੍ਹੇ, ਉਹਦਾ ਕੋਈ ਫਰਕ ਨਹੀਂ। ਬਟ ਲੋਕਾਂ ਨੂੰ ਯੂਜੂਅਲੀ ਤੁਹਾਡੀ ਬਾਉਂਡਰੀ ਤੇ ਲਿਮਿਟ ਪਹਿਲੀ ਗੱਲ ਤੋਂ ਹੀ ਪਤਾ ਲੱਗ ਜਾਂਦੀ ਹੈ
ਪਹਿਲਾਂ ਪਤਾ ਲੱਗ ਜਾਂਦੀ।
ਹੂੰ
ਆਮ ਤੌਰ ਤੇ ਵੀ ਤਾਂ ਕੁੜੀਆਂ ਨੂੰ ਰੱਖਣੀ ਪੈਂਦੀਆਂ ਉਹਨੀਆਂ
ਕਿ ਇਹਦੀ ਆਹੀ ਬਾਉਂਡਰੀ।
ਰੱਖਣੀ ਪੈਂਦੀ।
ਹਾਂ,
ਬਾਉਂਡਰੀਜ਼।
ਬਟ ਕਈ ਵਾਰ ਬੰਦਾ ਕਹਿੰਦਾ, ਇਹ 'ਚ ਬੜੀ ਡਿਬੇਟ ਹੋ ਜਾਂਦੀ ਹੈ ਯਾਰ ਕਿ ਕੁੜੀਆਂ ਹੀ ਕਿਉਂ ਬਾਉਂਡਰੀਜ਼ ਰੱਖਣ, ਅਗਲਾ ਬੰਦਾ ਵੀ ਉਹਨਾਂ ਕੀ ਮਤਲਬ ਆਪਣੇ ਆਪ ਸੋਚ ਸਮਝ ਕੇ ਚੱਲੇ, ਹੈ ਨਾ? ਇਹ ਇੱਕ ਲੰਬੀ ਡਿਬੇਟ ਚੱਲ।
ਨਹੀਂ, ਉਹ I think male artist ਵੀ ਰੱਖਦੇ ਆ ਬਾਉਂਡਰੀਜ਼। ਐਂ ਤਾਂ ਨਹੀਂ ਹੈ ਕਿ ਸਿਰਫ ਸਾਨੂੰ ਹੀ ਰੱਖਣੀਆਂ ਪੈਂਦੀਆਂ, ਉਹਨਾਂ ਨੂੰ ਵੀ ਰੱਖਣੀਆਂ ਪੈਂਦੀਆਂ ਨੇ।
ਹੂੰ ਹੂੰ
ਪਰੇਸ਼ਾਨੀਆਂ ਉਹਨਾਂ ਨੂੰ ਵੀ ਬਹੁਤ ਨੇ। ਉਹ ਇੱਕ ਬਣ ਗਿਆ ਹੋਇਆ ਹੈ ਕਿ ਫੀਮੇਲ ਆਰਟਿਸਟ ਨੂੰ ਬਹੁਤ ਪਰੇਸ਼ਾਨੀਆਂ ਨੇ ਤੇ ਮੇਲ ਆਰਟਿਸਟ ਨੂੰ। ਸਾਡੀਆਂ ਅੱਡ ਪਰੇਸ਼ਾਨੀਆਂ ਨੇ, ਉਹਨਾਂ ਦੀਆਂ ਅੱਡ ਨੇ। ਹਾਂ, ਕੰਪੈਰੀਟਿਵਲੀ ਅਸੀਂ ਕਹਿ ਸਕਦੇ ਹਾਂ ਕਿ 1-2% ਸਾਡੀਆਂ ਉਹਨਾਂ ਨਾਲੋਂ ਵੱਧ ਹੋ ਸਕਦੀਆਂ ਨੇ, ਕਿਉਂਕਿ ਉਹ ਵੀ ਇੰਡਸਟਰੀ ਦਾ ਇਸ਼ੂ ਨਹੀਂ ਆ, ਇਹ ਓਵਰਆਲ ਸੁਸਾਇਟੀ ਦਾ ਇਸ਼ੂ ਆ ਕੋਈ, ਤਾਂ ਉਹ ਅਸੀਂ ਕਹਿ ਸਕਦੇ ਹਾਂ।
ਬਿਲਕੁਲ।
ਉਵੇਂ ਆਏ ਨਹੀਂ ਆ ਕਿ ਸਿਰਫ ਸਾਨੂੰ ਹੀ ਪ੍ਰੋਬਲਮਸ ਨੇ। ਔਰ ਬਾਕੀ ਅਸੀਂ ਇੰਨਾ ਦੇਖਦੇ ਨਹੀਂ ਪ੍ਰੋਬਲਮਸ ਕੀ ਨੇ ਕੀ ਨਹੀਂ। ਸਾਡੇ ਆਪਦੇ ਆਪਦੇ ਸੁਪਨੇ ਆ, ਅਸੀਂ ਉਹ ਪੂਰੇ ਕਰਨੇ ਆ। ਅਸੀਂ ਆਹ ਸਾਰੀਆਂ ਚੀਜ਼ਾਂ ਨੂੰ ਆਏ ਸਾਈਡ ਤੇ ਕੀਤਾ ਹੋਇਆ।
ਸੁਪਨਿਆਂ ਤੇ ਆਉਂਦੇ ਆ, ਕਿੰਨੇ ਕੁ ਸੁਪਨੇ ਹੁਣ ਤੱਕ ਪੂਰੇ ਕਰ ਚੁੱਕੇ ਹੋ ਤੇ ਕੀ ਲੱਗਦਾ ਕਿ ਬਣਾਏ ਨਵੇਂ ਸੁਪਨੇ?
ਹਲੇ ਵੀ ਨਹੀਂ ਹੋਏ।
ਹਜੇ ਤਾਂ ਜਿਹੜਾ ਸੁਪਨਾ ਦੇਖ ਕੇ ਨਿਕਲੇ ਸੀ ਉਹੀ ਪੂਰਾ ਨਹੀਂ ਹੋਇਆ ਹਜੇ ਤਾਂ ਹੈਗਾ।
ਕਿਹੜਾ ਸੁਪਨਾ ਸੀ ਉਹ?
ਬਸ ਹੁਣ ਮੈਂ ਬੋਲਣਾ ਬੰਦ ਕਰ ਦੇਣਾ। ਬਟ ਸੁਪਨਾ ਤਾਂ ਦੇਖੋ, ਜਿਹੜਾ ਬੰਦਾ ਲੈ ਕੇ ਚੱਲਦਾ ਨਾ, ਉਹ ਜਦੋਂ ਪਹਿਲੀ ਵਾਰੀ ਕੋਈ ਸੁਪਨਾ ਦੇਖਦਾ, ਉਹ ਇੰਨਾ ਹੀ ਵੱਡਾ ਦੇਖ ਲੈਂਦਾ ਕਿ ਉਹ ਐਂ ਲੱਗਦਾ ਕਿ ਕਦੇ ਪੂਰਾ ਨਹੀਂ ਹੋਣਾ, ਬਟ ਉਹ ਪੂਰਾ ਤਾਂ ਹੋਣਾ ਕਦੇ ਨਾ ਕਦੇ ਹੋਣਾ, ਬਟ ਉਹਨੂੰ ਟਾਈਮ ਲੱਗਦਾ ਕਿਉਂਕਿ ਆਪਾਂ ਇੰਨਾ ਵੱਡਾ ਦੇਖ ਲਿਆ ਤਾਂ ਕਦੇ ਕਦੇ ਜਰਨੀ ਉਹਦੇ ਲਈ ਲੰਬੀ ਹੋ ਸਕਦੀ ਹੈ।
ਹੂੰ ਹੂੰ
ਸੋ ਅਸੀਂ ਜਰਨੀ ਤੇ ਹੋ ਜਾਊਗਾ ਪੂਰਾ।
ਹਾਂ, ਜੋ ਆਪਾਂ ਸੋਚਦੇ ਆ, ਮੈਨੂੰ ਵੀ ਇਹੀ ਲੱਗਦਾ ਕਿ ਉਹ ਤੁਹਾਡੇ ਨਾਲ ਹੁੰਦਾ ਹੀ ਹੁੰਦਾ। ਮੈਂ ਕੁਝ ਵੀ ਜੋ ਆਪਣੇ ਲਈ ਸੋਚਿਆ ਹੋਇਆ ਜਾਂ ਜੋ ਮੇਰੇ ਸੁਪਨੇ ਆ, ਮੈਨੂੰ ਕਦੀ ਵੀ ਐਂ ਨਹੀਂ ਲੱਗਦਾ ਕਿ ਇਹ ਨਹੀਂ ਹੋਣਗੇ।
ਹੂੰ
ਮੈਨੂੰ ਪਤਾ ਹੈ ਉਹ ਹੋਣਗੇ, ਮੇਬੀ ਉਹ ਟਾਈਮ ਲੱਗੇ ਪਰ ਉਹ ਪੂਰੇ ਹੋਣਗੇ।
ਕਿਉਂਕਿ ਅਕਸਰ ਕਹਿੰਦੇ ਕਿ ਜਿਹੜੀ ਚੀਜ਼ ਤੁਹਾਡੇ ਦਿਮਾਗ ਦੇ ਵਿੱਚ ਆ ਗਈ ਹੈ, ਤੁਹਾਨੂੰ ਨਹੀਂ ਆਈਡੀਆ ਕਿੱਥੋਂ ਆ ਗਈ, ਬਟ ਜੇ ਉਹ ਆ ਗਈ ਤੇ ਉਹ ਹੋਣੀ ਹੈ ਤਾਂ ਆਈ ਹੈ, ਤਾਂ ਆਈ, ਅਦਰਵਾਈਜ਼ ਉਹ ਆਣੀ ਨਹੀਂ ਤੁਹਾਡੇ ਜ਼ਿਹਨ ਦੇ ਵਿੱਚ।
ਤਾਂ
ਸੋ ਤਾਂ ਅਸੀਂ ਤਾਂ ਇਹ ਕਹਾਂਗੇ, ਜਿਹੜੇ ਸੁਪਨੇ ਤੁਸੀਂ ਕਹਿ ਰਹੇ ਹੋ, ਅਸੀਂ ਜਲਦ ਦੇਖੀਏ ਕਿ ਤੁਸੀਂ ਇੱਕ ਦਿਨ ਆਪ ਕਹੋਗੇ, ਆਹ ਮੇਰਾ ਸੁਪਨਾ ਸੀ, ਆਹ ਹੁਣ ਪੂਰਾ ਹੋਇਆ। ਬਟ ਤੁਹਾਡੀ ਲਾਈਫ ਦੋਨਾਂ ਦੀ ਅਸੀਂ ਦੇਖੀ, ਬਹੁਤ ਆਪਣੇ ਆਪ ਨੂੰ ਐਜ਼ ਅ ਆਰਟਿਸਟ ਤੇ ਗਰੋ ਹੁੰਦੇ ਵੇਖਿਆ ਹੀ ਵੇਖਿਆ, ਐਜ਼ ਅ ਹਿਊਮਨ ਬੀਇੰਗ ਵੀ। ਜਿੰਨਾ ਕੁ ਅਸੀਂ, ਮੈਂ 7 ਸਾਲ ਤੋਂ ਇਸ ਇੰਡਸਟਰੀ ਦੇ ਵਿੱਚ ਆ, ਤੁਹਾਡੀ ਜਰਨੀ ਅਸੀਂ ਵੀ ਨਾਲ ਨਾਲ ਜਿਹੜੀ ਹੈ ਵੇਖੀ ਹੋਈ ਹੈ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।